ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਮੀਤ ਪਠਾਨ ਮਾਜਰਾ, MLA ਹਲਕਾ ਸਨੌਰ। ਮੈਂ ਇੱਕ ਟਰੱਕ ਯੂਨੀਅਨ ਟਰੱਕਾਂ ਵਾਸਤੇ ਜਿਹੜੀ ਆ ਇਹ ਕਾਲਾ ਕਾਨੂੰਨ ਬਣਾਇਆ ਗਿਆ ਵੀ ਇੱਕ ਡਰਾਈਵਰ ਜਿਹੜਾ ਆ, ਜਦੋਂ ਕੋਈ ਐਕਸੀਡੈਂਟ ਹੋ ਜੂ, ਉਹਨੂੰ ਸਜ਼ਾ ਵਾਲਾ ਜਿਹੜਾ ਸਿਸਟਮ ਚਲਾਇਆ ਆ। ਮੈਂ ਸਰਕਾਰ ਨੂੰ, ਮੋਦੀ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਕਦੇ ਵੀ ਦੇਖ ਲਿਓ ਜ਼ਿੰਦਗੀ 'ਚ ਟਰੱਕ ਵਾਲੇ ਜਿਹੜੇ ਆ, ਉਹਨਾਂ ਤੋਂ ਕਦੀ ਐਕਸੀਡੈਂਟ ਨਹੀਂ ਹੁੰਦਾ, 99% 9। ਉਹ ਠਰਮੇ ਵਾਲੇ ਹੁੰਦੇ ਆ, ਠੰਡੇ ਹੁੰਦੇ ਆ ਬੰਦੇ, ਉਹਨਾਂ ਦਾ ਨਾ ਸਾਰਾ ਦਿਨ ਟਰੱਕਾਂ ਦੇ ਵਿੱਚ ਹੀ ਲੰਘਣਾ ਹੁੰਦਾ। ਤੁਸੀਂ ਕਦੇ ਵੇਖ ਲਿਓ ਜ਼ਿੰਦਗੀ 'ਚ ਜਦੋਂ ਕਿਤੇ ਰੋਡ ਜਾਮ ਹੋਇਆ ਹੁੰਦਾ, ਕਿਤੇ ਟਰੱਕਾਂ ਵਾਲੇ ਬਿਲਕੁਲ ਲਾਈਨ 'ਚ ਲੱਗ ਕੇ ਖੜੇ ਹੁੰਦੇ ਆ। ਵਿੱਚ ਕਈ ਵਿਚਾਰੇ ਥੱਕੇ ਇੰਨੇ ਹੁੰਦੇ, ਸੌਂ ਵੀ ਜਾਂਦੇ ਆ। ਹਮੇਸ਼ਾ ਛੋਟੀਆਂ ਕਾਰਾਂ ਵਾਲੇ, ਚਾਰ ਪਹੀਆ ਵਹੀਕਲ, ਉਹ ਕੋਲੋਂ ਦੀ ਲੰਘਣਗੇ, ਉਹਨਾਂ ਨੂੰ ਕਾਹਲੀ ਹੁੰਦੀ ਆ, ਟਰੱਕਾਂ ਵਾਲਿਆਂ ਨੂੰ ਕਦੀ ਕਾਹਲੀ ਨਹੀਂ ਹੁੰਦੀ। ਵੀ ਜੇ ਇਹਦੇ ਕਾਨੂੰਨ ਬਣਾਉਣ ਲੱਗੇ ਹੋ ਤੁਸੀਂ ਵੀ ਇੱਕ ਬੰਦੇ ਤੋਂ ਕੋਈ ਐਕਸੀਡੈਂਟ ਹੋ ਗਿਆ, ਉਹਨੂੰ 7 ਸਾਲ ਦੀ ਸਜ਼ਾ ਜਾਂ ਉਹਨੂੰ ਜੁਰਮਾਨਾ, ਇਹ ਟਰੱਕਾਂ ਵਾਲੇ ਤੇ ਪਹਿਲੋਂ ਵਿਚਾਰੇ ਵਕਤ ਦੇ ਮਾਰੇ ਆ। ਇਹ ਇਹਨਾਂ ਕਾਨੂੰਨਾਂ ਦੇ, ਜੇ ਇਹ ਕਾਨੂੰਨ ਆ ਗਏ ਤੇ ਬਿਲਕੁਲ ਹੀ ਮਾਰੇ ਜਾਣਗੇ। ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਵੀ ਇਹ ਜਿਹੜੇ ਕਾਨੂੰਨ ਆ, ਇਹ ਸਹੀ ਨਹੀਂ ਹੈਗੇ। ਤੇ ਉਹਦੇ 'ਚ ਆਪਾਂ ਛੋਟੇ ਵਹੀਕਲਾਂ ਬਾਰੇ ਕਹਿ ਸਕਦੇ ਹਾਂ, ਕੋਈ ਬੰਦਾ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਜਾਂ ਗੱਡੀ ਫਾਸਟ ਚਲਾਉਂਦਾ, ਉਹਦੇ 'ਚ ਮੇਰੇ ਗੁੱਸਾ ਨਾ ਕਰਨ, ਬੱਸਾਂ ਵਾਲੇ ਭਰਾ ਜ਼ਰੂਰ ਕਿਤੇ ਕਾਹਲੀ ਕਰਦੇ, ਪਰ ਟਰੱਕਾਂ ਵਾਲਿਆਂ ਨੇ ਕਦੀ ਵੀ ਕਾਹਲੀ ਨਹੀਂ ਕੀਤੀ। ਵੀ ਜਿਹੜੇ ਕਾਲੇ ਕਾਨੂੰਨ ਦੇ ਵਿੱਚ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਸੁਧਾਰ ਵੀ ਕਰਨਾ ਚਾਹੁੰਦੇ ਹੋ, ਤੇ ਛੋਟੀਆਂ ਗੱਡੀਆਂ ਤੇ ਆਪਾਂ ਜੋ ਮਰਜ਼ੀ ਕਰ ਸਕਦੇ ਹਾਂ, ਪਰ ਜਿਹੜੀਆਂ ਵੱਡੀਆਂ ਟਰੱਕ ਆ 6 ਟਾਇਰੇ ਤੋਂ ਉੱਪਰ, ਇਹ ਬੰਦੇ ਹਮੇਸ਼ਾ ਸਮਝਦਾਰੀ ਨਾਲ, ਬਹੁਤ ਹਲੀਮੀ ਨਾਲ ਗੱਡੀਆਂ ਚਲਾਉਂਦੇ ਆ। ਇਹਨਾਂ ਤੇ ਕਾਲੇ ਕਾਨੂੰਨ ਨਾ ਥੋਪੇ ਜਾਣ। ਇਹਨਾਂ ਤੇ ਬਹੁਤ ਜ਼ਰੂਰੀ ਗੌਰ ਕਰਨ ਵਾਲੀ ਗੱਲਾਂ ਆ ਵੀ ਤੁਸੀਂ ਰੂਟੀਨ 'ਚ ਵੇਖ ਲਿਓ ਵੀ ਹੁਣ ਜਦੋਂ ਦਾ ਫੋਰ ਲੇਨ ਹੋਈਆਂ ਸੜਕਾਂ, ਰੂਟੀਨ 'ਚ ਕਦੇ ਵੀ ਕਿਸੇ ਟਰੱਕ ਵਾਲੇ ਦਾ ਐਕਸੀਡੈਂਟ ਨਹੀਂ ਹੁੰਦਾ। ਇਹਨਾਂ 'ਚ ਗੱਡੀਆਂ ਹੀ ਆਣ ਕੇ ਬਾਹਰੋਂ ਵੱਜਦੀਆਂ, ਕਿਸੇ ਨੇ ਸਕੂਟਰ ਮਾਰਤਾ, ਕਿਸੇ ਨੇ ਦੂਜਾ ਆਣ ਕੇ ਥੱਲੇ ਆ ਗਿਆ, ਕਿਸੇ ਨੇ ਕੋਈ ਇੱਕ ਦਿਨ ਦੇਖਿਆ ਸੀ ਵੀ ਇੱਕ ਬੰਦਾ ਤੁਰਿਆ ਜਾਂਦਾ, ਟਰੱਕ ਲੰਘਿਆ, ਜਦੋਂ ਅਗਲੇ ਟਾਇਰ ਲੰਘੇ, ਪਿਛਲੇ ਟਾਇਰਾਂ ਥੱਲੇ ਆ ਗਿਆ। ਹੁਣ ਉਹ 'ਚ ਡਰਾਈਵਰ ਦਾ ਕੀ ਕਸੂਰ ਆ? ਇਹ ਗਰੀਬ ਆ ਵਿਚਾਰੇ ਡਰਾਈਵਰ। ਡਰਾਈਵਰਾਂ ਦਾ ਜਿਸ ਤਰ੍ਹਾਂ ਹੁਣ ਕਿਹਾ ਸੀ ਵੀ ਜੇ ਭੱਜ ਉੱਥੇ ਜਿਹੜਾ ਭੱਜਿਆ ਉਹਨੂੰ ਜੁਰਮਾਨਾ। ਜਿਹੜੀ ਪਬਲਿਕ ਹੁੰਦੀ, ਜਿਹਦਾ ਕੋਈ ਜੀ ਮਰ ਜਾਂਦਾ ਆ, ਚਾਹੇ ਕਿਸੇ ਦੀ ਗਲਤੀ ਨਾਲ ਮਰਦਾ ਆ, ਉਹਦੇ ਡਰਾਈਵਰ ਨੂੰ ਕੁੱਟ-ਕੁੱਟ ਕੇ ਮਾਰ ਦੇਣਗੇ। ਇਹ ਜਿਹੜੇ ਇਹਦੇ ਚ ਮਾਲਕ ਵੀ ਮਾਰੇ ਜਾਣਗੇ, ਡਰਾਈਵਰ ਵੀ ਮਾਰੇ ਜਾਣਗੇ। ਸਰਕਾਰ ਨੂੰ ਇੱਥੇ ਗੌਰ ਕਰਨੀ ਚਾਹੀਦੀ ਆ, ਬਹਿ ਕੇ ਟਰੱਕਾਂ ਵਾਲਿਆਂ ਦੇ ਨਾਲ ਜਿਹੜੇ ਕੋਈ ਟਰਾਂਸਪੋਰਟਰ ਆ ਵੱਡੇ, ਜਿਹੜੇ ਸਮਝਦਾਰ ਜਿਹਨੂੰ ਸਮਝਦੇ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਨਾਲ ਰਾਏ ਕਰਕੇ ਕਾਨੂੰਨ ਬਣਾਓ, ਨਾ ਕਿ ਆਪਾਂ ਇੱਕ ਚੀਜ਼ ਤੇ ਧੱਕੇ ਨਾਲ ਥੋਪ ਦਈਏ। ਇਹ ਸਾਰੀ ਉਮਰ ਹੀ ਆਪਾਂ ਨੂੰ ਲੰਘ ਗਈ ਆ ਇਹਨਾਂ ਰੋਡਾਂ ਤੇ ਚੱਲਦਿਆਂ ਨੂੰ। ਟਰੱਕ ਵਾਲਾ ਕਦੇ ਵੀ ਹਮੇਸ਼ਾ ਸਹੀ ਚਲਾਉਂਦਾ, ਗਲਤ ਨਹੀਂ ਹੁੰਦਾ। ਤੇ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਇਹਨੂੰ ਅਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਮੋਦੀ ਸਰਕਾਰ ਦੇ ਕੋਲ ਜਿਹੜਾ ਇਹ ਮੈਸੇਜ ਪਹੁੰਚੇ ਤੇ ਇਹਨਾਂ ਟਰੱਕਾਂ ਵਾਲਿਆਂ ਤੇ ਜਿਹੜੀ ਗਾਜ ਡਿੱਗਣ ਡਈ ਆ ਤੇ ਇਹਦੇ ਤੇ ਇਹ ਗਾਜ ਨਾ ਡਿੱਗੇ। ਤੇ ਮੈਂ ਇੱਕ ਵਿਧਾਇਕ ਹੋਣ ਦੇ ਨਾਤੇ ਆਪਰੇਟਰ ਵੀ ਆ, ਤੇ ਮੈਂ ਇਹ ਚਾਹੁੰਦਾ ਵੀ ਜਿੰਨੇ ਵੀ ਤੁਸੀਂ ਕੋਈ ਟਰੱਕਾਂ ਵਾਲਿਆਂ ਦੇ ਹੱਕ 'ਚ ਖੜ ਸਕਦੇ ਹੋ, ਤੁਹਾਡਾ ਫਰਜ਼ ਬਣਦਾ, ਸਰਕਾਰਾਂ ਦਾ ਵੀ, ਆਪਾਂ ਸਾਰੇ ਜਣੇ ਇਹਨਾਂ ਦੇ ਹੱਕਾਂ 'ਚ ਖੜ ਕੇ ਇਹਨਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰੀਏ ਤਾਂ ਕਿ ਇਹ ਜਿਹੜੇ ਸਾਨੂੰ ਸਾਡਾ ਜਿਹੜਾ ਰਾਬਤਾ ਆ ਜਾਂ ਸਾਨੂੰ ਸਮਾਨ ਮੁਹੱਈਆ ਕਰਾਉਂਦੇ ਆ, ਇਹ ਇਹਨਾਂ ਦਾ ਮਨੋਬਲ ਵਧੇ, ਨਾ ਕਿ ਟੁੱਟੇ। ਇੰਨਾ ਕੁਛ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।